ਸੋ ਮੇਰਾ ਨਾਮ ਰਕੀਸ਼ ਸੈਣੀ ਮੇਰਾ ਦਾ ਨਾਮ ਹੈ ਅਠ ਦੇ ਬਾਅਦ ਜੈਮਾ ਸੋਲਰ ਸਿਸਟਮ ਨਾਮ ਤੋਂ ਸੋਲਰ ਦਾ ਕੰਮ ਹੈਗਾ ਸਵੇਰੇ ਮੈਨੂੰ 5:52 ਮਿੰਟ ਤੇ ਮੇਰੇ ਸਾਹਮਣੇ ਹਸ਼ਮਿਤ ਕੁਮਾਰ ਜੀ ਮੇਰੇ ਦੋਸਤ ਹੀ ਨਾ ਆਰੇ ਆਰੇ ਦੇ ਮਾਲਕ ਨੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੁਹਾਡੇ ਦੁਕਾਨ ਦੇ ਸ਼ਟਰ ਚੁਕੋਏ ਹੋਏ ਨੇ ਤੇ ਮੈਂ ਇਸ ਗੱਲ ਨੂੰ ਸੁਣਦਿਆਂ ਨਾਲ ਹੀ 15-20 ਮਿੰਟ ਚ ਮੈਂ ਦੀਦਾਨ ਕਰ ਆ ਗਿਆ ਜਦੋਂ ਮੈਂ ਦੇਖਿਆ ਆ ਕੇ ਵਾਕਈ ਸ਼ਟਰ ਚੁਕੋਏ ਹੋਏ ਸੀ ਤੇ ਚੋਰਾਂ ਨੇ ਕੀ ਕੀਤਾ ਐਸੀ ਤਾਲੇ ਨਾਲ ਹੀ ਲੱਗੇ ਹੋਏ ਸੀ ਉਹਦੇ ਕੁੰਡੇ ਨੂੰ ਤੋੜ ਕੇ ਸਾਡਰ ਖੋਲਿਆ ਹੋਇਆ ਸੀ ਤੇ ਮੇਰੇ ਅੰਦਰ ਸਮਾਨ ਕੋਈ ਜ਼ਿਆਦਾ ਨਹੀਂ ਪਿਆ ਹੁੰਦਾ ਮੈਂ ਬੈਟਰੀਆਂ ਪਈਆਂ ਸੀ ਬਾਕੀ ਹਾਲ ਸਮਾਨ ਸੀ ਉਹਨਾਂ ਬੈਟਰੀ ਬਾਹਰ ਖਿੱਚ ਕੇ ਲਿਜਾਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਬਾਹਰ ਆਰੇ ਵਾਲੇ ਨੂੰ ਪਤਾ ਲੱਗਾ ਕਿ ਇੱਥੇ ਕੋਈ ਖੜਕੜਕੜਕਾ ਹੋ ਰਿਹਾ ਤੇ ਉਹ ਚੋਰ ਨੂੰ ਪਤਾ ਲੱਗ ਗਿਆ ਕਿ ਮੇਰੇ ਬਾਰੇ ਪਤਾ ਲੱਗ ਗਿਆ ਤੇ ਉਹ ਨੱਠ ਗਿਆ ਠੀਕ ਹੈ ਮਤਲਬ ਕਿ ਮੇਰੇ ਨੁਕਸਾਨ ਨਹੀਂ ਹੋਇਆ ਕੋਈ ਵੀ ਚੋਰੀ ਕਾਰਾਂ ਦੀ ਕੋਸ਼ਿਸ਼ ਕੀਤੀ ਗਈ ਸਮਾਨ ਨਹੀਂ ਕੋਈ ਚੁੱਕਿਆ ਗਿਆ ਬਟ ਇਹ ਸਾਡੇ ਪੁਲਿਸ ਪ੍ਰਸ਼ਾਸਨ ਵਾਸਤੇ ਜਾਂ ਲਾਗੇ ਹੋਰ ਸਾਰੇ ਲੋਕਾਂ ਵਾਸਤੇ ਬਹੁਤ ਮਾੜੀ ਗੱਲ ਹੈਗੀ ਹੈ ਕਿ ਅਗਰ ਅਸੀਂ ਸੁਰੱਖਿਅਤ ਨਹੀਂ ਹੈਗੇ ਸਾਡੀ ਦੁਕਾਨਾਂ ਸੁੱਖੇ ਤੇ ਨਹੀਂ ਹੈਗੇ ਤਾਂ ਆਪ ਪਬਲਿਕ ਦਾ ਕੀ ਬਣੂਗਾ ਤੁਸੀਂ ਕਿਦਾਂ ਜੇ ਪੁਲਿਸ ਆਈ ਸੀ ਮੌਕੇ ਤੇ ਉਹਨਾਂ ਨੂੰ ਮਿਲ ਗਈ ਸੀ ਐਫ ਆਈ ਆਰ ਦਰਜ ਕਰਾਓ ਠੀਕ ਹੈ ਜੀ ਤੇ ਮੈਂ ਉਹਨਾਂ ਨੂੰ ਕਹੇ ਚਲੋ ਐਸ ਇਆਰਐਫਆਈ ਮੇਰਾ ਨੁਕਸਾਨ ਤੇ ਕੋਈ ਨਹੀਂ ਹੋਇਆ ਪਰ ਫਿਰ ਵੀ ਅਗਰ ਤੁਸੀਂ ਚਾਹੁੰਦੇ ਤਾਂ ਅਸੀਂ ਐਫਆਈਆਰ ਦਰਜ ਕਰਾ ਲਵਾਂਗੇ ਇਹ ਇਹ ਚਾਹੁੰਦਾ ਹੈ ਕਿ ਜਿਹੜੇ ਪੁਲਿਸ ਨੂੰ ਆਪਣੀ ਪ੍ਰਸ਼ਾਸਨ ਵਿੱਚ ਚਾਹੀਦਾ ਹੈ ਕਿ ਆਪਣੇ ਜਿਹੜੇ ਪੁਲਿਸ ਪਟੋਲਿੰਗ ਪਾਰਟੀ ਹੈਗੀ ਉਹਨਾਂ ਨੂੰ ਰਾਤ ਦੇ ਸਮੇਂ ਵਿੱਚ ਆਪਣੇ ਸ਼ਹਿਰ ਦੀ ਨਾਕਾਬੰਦੀ ਕਰਕੇ ਦੇਖਣਾ ਚਾਹੀਦਾ ਹੈ ਕਿ ਕੌਣ ਆ ਰਿਹਾ ਕੌਣ ਜਾ ਰਿਹਾ ਠੀਕ ਹੈ ਜੀ ਤੇ ਉਹਦੇ ਵਾਸਤੇ ਕਿ ਆਮ ਸ਼ਹਿਰ ਵਿੱਚ ਆਲਰੇਡੀ ਬਹੁਤ ਬਦਾਤਾਂ ਹੋ ਰਹੀਆਂ ਨੇ ਜਿਸ ਕਰਕੇ ਆਪ ਲੋਕਾਂ ਦੇ ਘਰਾਂ 'ਚ ਚੋਰੀਆਂ ਹੋ ਰਹੀਆਂ ਤੇ ਸਾਡੀ ਦੁਕਾਨ ਤੇ ਫਿਰ ਵੀ ਬਾਰ-ਬਾਰ ਹੈਗੀ ਆ ਠੀਕ ਹੈ ਇੱਥੇ ਤੇ ਪੁਲਿਸ ਦੀ ਕੋਈ ਸਿਕਿਉਰਿਟੀ ਨਹੀਂ ਹੈਗੀ ਤੇ ਪੁਲਿਸ ਨੂੰ ਚਾਹੀਦਾ ਕਿ ਆਪਣਾ ਰੁਟੀਨ ਦੇ ਵਿੱਚ ਚੈੱਕ ਅਪ ਕਰਦੇ ਆ ਤਾਂ ਕਿ ਦੁਕਾਨਦਾਰਾਂ ਨੂੰ ਚੋਰੀ ਹੋਣ ਤੋਂ ਸਮਾ ਚੋਰੀਆਂ ਤੋਂ ਬਚਾਇਆ ਜਾ ਸਕੇ